ਨਮਸਕਾਰ ਜੀ, ਮੇਰੇ ਬਹੁਤ ਹੀ ਪਿਆਰੇ ਸਾਥੀਓ ਔਰ ਜੁਝਾਰੂ ਸਾਥੀਓ, ਮੈਂ ਤੁਹਾਡੇ ਨਾਲ ਜਿਹੜੀ ਗੱਲ ਸਾਂਝੀ ਕਰਨਾ ਚਾਹੁੰਦਾ, ਉਹ ਸਾਡੇ ਸਮਾਜ, ਸਾਡੇ ਭਗਤ ਸਮਾਜ, ਮੇਘ ਸਮਾਜ ਔਰ ਕਬੀਰਪੰਥੀ ਸਮਾਜ ਦੀ ਇੱਕ ਸਾਂਝੀ ਗੱਲ ਜਿਹੜੀ ਮੈਂ ਉਹ ਕਰਨਾ ਚਾਹੁੰਦਾ ਕਿ ਸਾਥੀਓ, ਬਹੁਤ ਹੀ ਬਹੁਤ ਪੁਰਾਣੀ ਸਾਡੀ ਜਿਹੜੀ ਮੰਗ ਚੱਲਦੀ ਆ ਰਹੀ ਹੈ, ਜਿਹਨਾਂ ਕਿ ਆਲ ਇੰਡੀਆ ਮੇਘ ਸਭਾ ਦੇ ਪ੍ਰਧਾਨ ਬਹੁਤ ਹੀ ਸਤਿਕਾਰਯੋਗ ਸਾਡੇ ਇੰਦਰਜੀਤ ਮੇਘ ਜੀ, ਉਹਨਾਂ ਨੇ ਵੀ ਉਹਨਾਂ ਦੇ ਪ੍ਰਯਾਸਾਂ ਦੇ ਨਾਲ ਹੀ ਬਹੁਤ ਦੇਰ ਤੋਂ ਇਹ ਜਿਹੜੀ ਮੰਗ ਜਿਹੜੀ ਚੱਲੀ ਆ ਰਹੀ ਹੈ। ਬਹੁਤ ਦੇਰ ਦਾ ਉਹ ਇਸ ਗੱਲ ਦੇ ਪਿੱਛੇ ਲੱਗੇ ਹੋਏ ਸੀ, ਪਰ ਉਹ ਗੱਲ ਜਿਹੜੀ ਪੂਰੀ ਨਹੀਂ ਹੋ ਪਾ ਰਹੀ। ਉਹ ਕਿਹੜੀ ਗੱਲ ਹੈ ਕਿ ਸਾਡਾ ਚੰਡੀਗੜ੍ਹ ਦੇ ਵਿੱਚ, ਮੋਹਾਲੀ ਦੇ ਵਿੱਚ ਕੋਈ ਵੀ ਧੰਨ ਧੰਨ ਸਤਿਗੁਰੂ ਕਬੀਰ ਮਹਾਰਾਜ ਦਾ ਕੋਈ ਭਵਨ ਵਗੈਰਾ ਨਹੀਂ ਹੈ, ਜਿਹਦੇ ਕਾਰਨ ਕਰਕੇ ਸਾਡੇ ਸਮਾਜ ਨੂੰ ਬਹੁਤ ਜ਼ਿਆਦੀਆਂ ਜਿਹੜੀਆਂ ਨੇ ਦਿੱਕਤਾਂ ਆ ਰਹੀਆਂ ਨੇ। ਉਹਦਾ ਕਾਰਨ ਕੀ ਕਿ ਚਾਹੇ ਉਹ ਜਲੰਧਰ ਪੰਜਾਬ ਹੋਵੇ, ਚਾਹੇ ਉਹ ਹਿਮਾਚਲ ਹੋਵੇ, ਚਾਹੇ ਉਹ ਜੇ ਐਂਡ ਕੇ ਹੋਵੇ, ਇਹ ਸਾਰੇ ਹੀ ਆਪਾਂ ਲੋਕ ਜਿਹੜੇ ਆ, ਜਦੋਂ ਅਸੀਂ ਚੰਡੀਗੜ੍ਹ ਦੇ ਵਿੱਚ, ਖਾਸ ਤੌਰ 'ਤੇ ਜਿਹੜੇ ਪੰਜਾਬ ਦੇ ਲੋਕ ਆ, ਜਦੋਂ ਆਪਾਂ ਚੰਡੀਗੜ੍ਹ ਜਾਂਦੇ ਹਾਂ ਤਾਂ ਸਾਨੂੰ ਉੱਥੇ ਰਹਿਣ ਸਹਿਣ ਵਾਸਤੇ ਬਹੁਤ ਜਿਹੜੀ ਦਿੱਕਤ ਆਉਂਦੀ ਹੈ, ਕਿਉਂਕਿ ਉੱਥੇ ਚੰਡੀਗੜ੍ਹ ਜਿਹੜੀ ਹੈ ਉਹ ਪੰਜਾਬ ਦੀ ਰਾਜਧਾਨੀ ਹੋਣ ਕਾਰਨ ਕਰਕੇ ਸਾਨੂੰ ਸਾਰੇ ਕੰਮ ਤਕਰੀਬਨ ਤਕਰੀਬਨ, ਚਾਹੇ ਉਹ ਕਿਸੇ ਕੋਰਟ ਦਾ ਹੋਵੇ, ਚਾਹੇ ਉਹ ਕਿਸੇ ਕਾਲਜ ਦਾ ਹੋਵੇ, ਚਾਹੇ ਕਿਤੇ ਯੂਨੀਵਰਸਿਟੀ ਦਾ ਹੋਵੇ, ਚਾਹੇ ਉਹ ਕਿਤੇ ਪੰਜਾਬ ਪੰਜਾਬ ਬੋਰਡ ਦਾ ਹੋਵੇ, ਜਾਂ ਕਿਤੇ ਕੋਈ ਕਿਸੇ ਨੂੰ ਖੁਦਾ ਨਾ ਖਾਸਤਾ ਕੋਈ ਬਿਮਾਰੀ ਹੋ ਜੇ ਤਾਂ ਪੀ ਜੀ ਆਈ ਕਰਕੇ ਸਾਨੂੰ ਅਕਸਰ ਜਿਹੜਾ ਵਾ ਤਕਰੀਬਨ ਚੰਡੀਗੜ੍ਹ ਰਾਜਧਾਨੀ ਹੋਣ ਕਾਰਨ ਕਿ ਪੰਜਾਬ ਵਾਲਿਆਂ ਨੂੰ ਜ਼ਿਆਦਾਤਰ ਡਿਪੈਂਡ ਜਿਹੜਾ ਵਾ ਉਹ ਚੰਡੀਗੜ੍ਹ 'ਤੇ ਕਰਨੇ ਪੈਂਦਾ। ਪਰ ਚੰਡੀਗੜ੍ਹ ਦੇ ਵਿੱਚ ਕੋਈ ਇੱਦਾਂ ਦਾ ਸਥਾਨ ਨਹੀਂ ਜਿਹੜਾ ਕਿ ਸਾਡੀ ਕਮਿਊ ਸਾਰੇ ਧਰਮਾਂ ਦੇ ਮੈਂ ਸਤਿਕਾਰ ਕਰਦਾ ਕਿ ਸਾਰੇ ਧਰਮਾਂ ਦਾ ਹੀ ਉੱਥੇ ਕੁਛ ਨਾ ਕੁਛ ਹਰ ਇੱਕ ਦਾ ਉੱਥੇ ਭਵਨ ਹੈਗਾ, ਪਰ ਧੰਨ ਧੰਨ ਸਤਿਗੁਰੂ ਕਬੀਰ ਮਹਾਰਾਜ ਦੇ ਨਾਮ 'ਤੇ ਕਿਸੇ ਤਰ੍ਹਾਂ ਦਾ ਕੋਈ ਭਵਨ ਨਹੀਂ ਹੈ। ਮੈਂ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਮੇਰੇ ਵੱਡੇ ਵੀਰ ਸ਼੍ਰੀ ਮਹਿੰਦਰ ਭਗਤ ਜੀ, ਉਹ ਬਹੁਤ ਵੱਡੀ ਲੀਡ ਲੈ ਕੇ ਔਰ ਸਾਡੇ ਸਮਾਜ ਦੇ ਲੋਕਾਂ ਨੇ ਬਹੁਤ ਹੀ ਉਤਸ਼ਾਹਾਂ ਦੇ ਨਾਲ, ਬਹੁਤ ਖੁਸ਼ੀ ਖੁਸ਼ੀ ਔਰ ਬਹੁਤ ਉਤਸ਼ਾਹਾਂ ਦੇ ਨਾਲ, ਬਹੁਤ ਵੱਡੇ ਭਾਰੀ ਮਾਰਜਨ ਨਾਲ ਉਹਨਾਂ ਨੂੰ ਜਿਤਾ ਕੇ ਅਸੈਂਬਲੀ ਵਿੱਚ ਭੇਜਿਆ ਅਤੇ ਪਾਰਟੀ ਨੇ ਵੀ ਉਹਨਾਂ ਦੀ ਵਧੀਆ ਤਰੀਕੇ ਨਾਲ ਸੈਟਿੰਗ ਕਰਕੇ ਉਹਨਾਂ ਨੂੰ ਕੈਬਨਿਟ ਮਿਨਿਸਟਰ ਜਿਹੜਾ ਬਣਾਇਆ। ਔਰ ਮੈਂ ਹੁਣ ਮਹਿੰਦਰ ਭਗਤ ਜੀ, ਤੁਹਾਡੇ ਕੋਲੋਂ ਵੀ ਇਹੀ ਆਸ ਕਰਦਾ ਕਿ ਤੁਸੀਂ ਜਿਹੜਾ ਲੋਕਾਂ ਨੇ ਭਰੋਸਾ ਤੁਹਾਡੇ 'ਤੇ ਜਤਾਇਆ ਕਿ ਸਾਡੇ ਸਮਾਜ ਦੇ ਸਾਡੇ ਸਮਾਜ ਦੇ ਕੰਮਾਂ ਦੇ ਵਿੱਚ ਜਿਹੜੇ ਅਸੀਂ ਥੋੜ੍ਹਾ ਵਾਂਝੇ ਰਹਿ ਗਏ ਹਾਂ ਕੰਮਾਂ ਤੋਂ, ਉਹ ਜਿਹੜੀ ਪੂਰਤੀ ਜਿਹੜੀ ਉਹ ਸਾਡੇ ਮਹਿੰਦਰ ਭਗਤ ਜੀ ਕਰਨਗੇ। ਇਸ ਲਈ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਤੁਸੀਂ ਇਸ ਟਾਈਮ ਸਰਕਾਰ ਦੇ ਵਿੱਚ ਵੀ ਹੋ ਔਰ ਅੱਛੇ ਪਦ 'ਤੇ ਬੈਠੇ ਹੋ। ਇਸ ਲਈ ਮੇਰੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਤੁਸੀਂ ਸਮਾਜ ਦੇ ਜਿਹੜਾ ਕੰਮ ਰੁਕਿਆ ਪਿਆ ਸੀਗਾ ਕਮਿਊਨਿਟੀ ਹਾਲ ਦਾ, ਜਾਂ ਆਪਾਂ ਕਮਿਊਨਿਟੀ ਹਾਲ ਕਹਿ ਲਈਏ ਜਾਂ ਕਬੀਰ ਭਵਨ ਕਹਿ ਲਈਏ, ਆਪਾਂ ਉਹਨਾਂ ਦਾ ਸਥਾਨ ਜਿਹੜਾ ਵਾ ਉਹ ਜਿੱਥੇ ਤੱਕ ਮੈਨੂੰ ਪਤਾ ਲੱਗਿਆ ਕਿ ਚੰਡੀਗੜ੍ਹ ਵਾਲਿਆਂ ਨੇ, ਮੇ ਆਲ ਇੰਡੀਆ ਮੇਘ ਸਭਾ ਵਾਲਿਆਂ ਨੇ ਦੁਬਾਰਾ ਉਹਨਾਂ ਨੇ ਐਪਲੀਕੇਸ਼ਨ ਜਿਹੜੀ ਉਹ ਮੂਵ ਕੀਤੀ ਹੈ, ਕਿਉਂਕਿ ਸਰਕਾਰਾਂ ਨੇ ਐਪਲੀਕੇਸ਼ਨ ਮੰਗੀਆਂ ਸੀ, ਤਾਂ ਮੇਘ ਸਭਾ ਨੇ ਉਹ ਐਪਲੀਕੇਸ਼ਨ ਜਿਹੜੀ ਹੈ ਮੋਹਾਲੀ ਕਬਾਨਾ ਨੂੰ ਜਿਹੜੀ ਹੈ ਉਹ ਜਿਹੜੀ ਉਹ ਐਪਲੀਕੇਸ਼ਨ ਜਿਹੜੀ ਉਹ ਲਾ ਦਿੱਤੀ ਹੋਈ ਹੈ। ਅਤੇ ਮੇਰੀ ਹੁਣ ਤੁਹਾਡੇ ਅੱਗੇ ਬੇਨਤੀ ਹੈ ਕਿ ਆਪਾਂ ਉੱਥੋਂ ਦਾ ਜਿਹੜਾ ਕਬੀਰ ਭਵਨ ਜਾਂ ਕਮਿਊਨਿਟੀ ਹਾਲ, ਜੋ ਵੀ ਆਪਾਂ ਉਹਨਾਂ ਦਾ ਨਾਮ ਦੇਣਾ ਚਾਹੁੰਦੇ ਹਾਂ, ਉਹ ਬਣਾਇਆ ਜਾਵੇ, ਤਾਂ ਜੋ ਜਿਹੜੀ ਸਾਡੀ ਸਮਾਜ ਆ ਸਾਡਾ, ਕਿਉਂਕਿ ਜਲੰ ਇਕੱਲਾ ਜਲੰਧਰ ਨਹੀਂ, ਸਾਡਾ ਪੂਰਾ ਪੰਜਾਬ ਦੇ ਵਿੱਚ, ਚਾਹੇ ਉਹਨੂੰ ਆਪਾਂ ਬਟਾਲਾ ਗਿਣ ਲਈਏ, ਚਾਹੇ ਉਹ ਆਪਣਾ ਕਾਦੀਆਂ ਗਿਣ ਲਈਏ, ਜਾਂ ਉਹਨੂੰ ਆਪਾਂ ਗੁਰਦਾਸਪੁਰ ਗਿਣ ਲਈਏ, ਚਾਹੇ ਅੰਮ੍ਰਿਤਸਰ ਗਿਣ ਲਈਏ, ਲੁਧਿਆਣਾ ਗਿਣ ਲਈਏ, ਕਾਫੀ ਤਾਦਾਦ ਦੇ ਵਿੱਚ ਜਿਹੜੀ ਹੈ ਉਹ ਸਾਨੂੰ ਘੱਟੋ ਘੱਟ ਪੰਜ ਸੀਟਾਂ ਨੂੰ, ਪੰਜ ਛੇ ਸੀਟਾਂ ਨੂੰ ਉਹ ਡੋਮੀਨੇਟ ਕਰਦੀ ਹੈ ਸਾਡੀ ਬਰਾਦਰੀ। ਇਸ ਲਈ ਮੇਰੀ ਬੇਨਤੀ ਹੈ ਕਿ ਆਪਾਂ ਭਗਤ ਸਮਾਜ, ਕਬੀਰਪੰਥੀ ਸਮਾਜ ਔਰ ਮੇਘ ਸਮਾਜ, ਇਹ ਇੱਕ ਹੀ ਗੱਲ ਹੈ। ਇਹਨਾਂ ਨੂੰ ਆਪਾਂ ਇਹਨਾਂ ਦੀ ਜਿਹੜੀ ਪੂਰਤੀ ਹੈ, ਜਿਹੜੀ ਕੋਈ ਇਹਨਾਂ ਦੀਆਂ ਮੰਗਾਂ ਸੀਗੀਆਂ, ਖਾਸ ਤੌਰ 'ਤੇ ਇਹ ਜਿਹੜੀ ਮੰਗ ਹੈ, ਇਹਨੂੰ ਪੂਰਾ ਕੀਤਾ ਜਾਵੇ, ਤਾਂ ਜੋ ਜਿਹੜੀ ਸਾਡੀ ਲੋਕ ਹੈ, ਸਾਨੂੰ ਵੀ ਪੰਜਾਬ ਜਿਹੜਾ ਸਮਾਜ ਦੇ ਵਿੱਚ, ਇਸ ਸੰਸਾਰ ਦੇ ਵਿੱਚ, ਸਮਾਜ ਦੇ ਵਿੱਚ ਸਾਨੂੰ ਪੂਰਾ ਮਾਨ ਸਨਮਾਨ ਮਿਲ ਸਕੇ। ਧੰਨਵਾਦ ਜੀ।